ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਕਿਸੇ ਨੇ ਬਾ ਕਮਾਲ ਗੱਲ ਕਹੀ ਹੈ ਕਿ ਅੱਖਾਂ ਬੰਦ ਹੋਣ ਤੋਂ ਪਹਿਲਾਂ ਜੇ ਅੱਖਾਂ ਖੁੱਲ ਜਾਣ ਤਾਂ ਜ਼ਿੰਦਗੀ ਬਦਲ ਜਾਂਦੀ ਹੈ, ਜ਼ਿੰਦਗੀ ਸਵਰ ਜਾਂਦੀ ਹੈ। ਅੱਜ ਦੀ ਕਹਾਣੀ ਹੈ ਕਿ ਇਹੋ ਜਿਹੇ ਕੰਮ ਚੋਰ ਬੰਦੇ ਦੀ, ਇਹੋ ਜਿਹੇ ਆਲਸੀ ਬੰਦੇ ਦੀ ਵੀ ਜਿਹੜਾ ਕਿਤੇ ਕੰਮ ਕਰਦਾ ਹੀ ਨਹੀਂ ਤੇ ਉਹਦੀ ਆਪਣੀ ਘਰਵਾਲੀ ਦੇ ਨਾਲ ਚੌਵੀ ਘੰਟੇ ਲੜਾਈ ਹੁੰਦੀ ਰਹਿੰਦੀ ਹੈ। ਸਾਰਾ ਦਿਨ ਘਰੇ ਮੰਜੇ ਤੇ ਪਿਆ ਰਹਿੰਦਾ ਤੇ ਉਹਦੀ ਘਰਵਾਲੀ ਉਹਨੂੰ ਕੋਸਦੀ ਰਹਿੰਦੀ ਆ ਵੀ ਜਾ ਕਿਤੇ ਕੋਈ ਕੰਮ ਧੰਦਾ ਕਰਿਆ, ਚਾਰ ਪੈਸੇ ਆ ਜਾਣਗੇ, ਕਿੰਨਾ ਕੁ ਚਿਰ ਐਂ ਚੱਲੀ ਜਾਊ। ਉਹ ਵੀ ਅੱਗਿਓਂ ਲੜਦਾ, ਮਾਰਦਾ, ਕੁੱਟਦਾ। ਉਹਦੀ ਘਰ ਵਾਲੀ ਉਹਨੂੰ ਕਹਿੰਦੀ, ਜੇ ਤੂੰ ਕੰਮ ਤੇ ਨਾ ਗਿਆ, ਮੈਂ ਆਪਣੇ ਪੇਕਿਆਂ ਨੂੰ ਚਲੀ ਜਾਣਾ, ਫਿਰ ਮੈਂ ਬਾਅਦ ਚ ਆਉਣਾ ਨਹੀਂ, ਤੂੰ ਜੋ ਮਰਜ਼ੀ ਕਰਨੀ। ਉਹ ਅੱਗਿਓਂ ਹੱਸ ਕੇ ਟਾਲ ਦਿੰਦਾ ਵੀ ਜਾਣਾ ਇਹਨੇ ਕਿੱਥੇ ਆ, ਇੱਥੇ ਹੀ ਰਹਿਣਾ। ਵਿਹਲੇ ਰਹਿਣ ਦੀ ਉਹਨੂੰ ਆਦਤ ਪੈ ਚੁੱਕੀ ਸੀ। ਇੱਕ ਦਿਨ ਤੀਵੀਂ ਆਦਮੀ ਦੀ ਲੜਾਈ ਇਸ ਕਦਰ ਵੱਧ ਜਾਂਦੀ ਹੈ ਕਿ ਉਸ ਬੰਦੇ ਦੀ ਘਰਵਾਲੀ ਆਪਦੇ ਕੱਪੜੇ ਪੈਕ ਕਰਕੇ, ਬੈਗ ਪੈਕ ਕਰਕੇ ਘਰੋਂ ਤੁਰਨ ਲੱਗਦੀ ਆ ਵੀ ਮੈਂ ਅੱਜ ਤੋਂ ਬਾਅਦ ਵਾਪਸ ਨਹੀਂ ਆਉਣਾ ਜੇ ਤੂੰ ਕੰਮ ਤੇ ਨਹੀਂ ਜਾਣਾ। ਉਹ ਬੰਦੇ ਨੂੰ ਲੱਗਦਾ ਵੀ ਗੱਲ ਜ਼ਿਆਦਾ ਹੀ ਵੱਧ ਗਈ, ਵੀ ਹੁਣ ਮੈਨੂੰ ਕੁਝ ਕਰਨਾ ਹੀ ਪਊ। ਤਾਂ ਉਹ ਕਹਿੰਦਾ ਠੀਕ ਆ, ਠੀਕ ਆ, ਮੈਂ ਮੈਂ ਜਾਣਾ ਕੰਮ ਤੇ। ਚਲੋ ਜੀ, ਇਹ ਬਹਾਨਾ ਲਾ ਕੇ ਉਹ ਆਪਦੀ ਘਰ ਵਾਲੀ ਨੂੰ ਤਾਂ ਲੈਂਦਾ ਰੋਕ ਤੇ ਉਹ ਬੰਦਾ ਤਿਆਰ ਬਿਆਰ ਹੋ ਕੇ ਘਰੋਂ ਜਾਂਦਾ ਵੀ ਮੈਂ ਅੱਜ ਕੰਮ ਕਰਨ ਚੱਲਿਆ, ਕੋਈ ਨਾ ਕੋਈ ਕੰਮ ਲੱਭ ਕੇ ਆਉਂ। ਸਾਰਾ ਦਿਨ ਗੇੜੇ ਕੱਢਦਾ ਪਰ ਉਹਨੂੰ ਕੋਈ ਕੰਮ ਵੀ ਨਹੀਂ ਮਿਲਦਾ। ਅੰਤ ਜਦੋਂ ਸ਼ਾਮ ਨੂੰ ਚਾਰ ਪੰਜ ਵੱਜ ਜਾਂਦੇ ਆ, ਉਹ ਵਾਪਸ ਘਰ ਨੂੰ ਆਉਂਦਾ। ਨਾਲੇ ਤਾਂ ਆਪਦੇ ਅੰਦਰੋਂ ਅੰਦਰੀ ਸ਼ਰਮਿੰਦਾ, ਸ਼ਰਮ ਮਹਿਸੂਸ ਕਰਦਾ ਵੀ ਮੇਰੀ ਘਰ ਵਾਲੀ ਨੇ ਕਹਿਣਾ ਵੀ ਤੈਨੂੰ ਕੰਮ ਹੀ ਨਹੀਂ ਮਿਲਿਆ ਕੋਈ, ਤੂੰ ਕੋਈ ਕੰਮ ਨਹੀਂ ਕਰ ਸਕਦਾ। ਫੇਰ ਕਹਿੰਦਾ ਲੜਾਈ ਕਲੇਸ਼ ਘਰੇ ਪਊਗਾ। ਇਹ ਸੋਚਦਾ ਸੋਚਦਾ ਉਹ ਤੁਰਿਆ ਆਉਂਦਾ, ਅੱਗੇ ਉਹਨੂੰ ਇੱਕ ਸੱਪ ਦੀਂਦਾ ਬੜਾ ਵੱਡਾ ਸਾਰਾ। ਉਹ ਦੇਖ ਕੇ ਕਹਿੰਦਾ ਲੈ ਬਣ ਗਈ ਗੱਲ। ਉੱਥੋਂ ਕੋਈ ਡਾਂਗ ਲੱਭਦਾ ਤੇ ਉਹ ਸੱਪ ਨੂੰ ਮਾਰ ਦਿੰਦਾ ਤੇ ਸੱਪ ਨੂੰ ਉਹ ਡਾਂਗ ਦੇ ਉੱਤੇ ਲਵੇਟ ਕੇ ਉਹ ਘਰ ਵੱਲ ਨੂੰ ਚੱਕੀ ਆਉਂਦਾ। ਦਰਵਾਜ਼ਾ ਖੜਕਾ ਕੇ ਜਦੋਂ ਉਹਦੀ ਘਰ ਵਾਲੀ ਬਾਹਰ ਨੂੰ ਆਉਂਦੀ ਆ ਤਾਂ ਉਹ ਡਾਂਗ ਅੱਗੇ ਨੂੰ ਕਰ ਦਿੰਦਾ ਵੀ ਆਹ ਲੈ। ਉਹ ਕਹਿੰਦੀ ਆਹ ਕੀ? ਉਹ ਡਰ ਜਾਂਦੀ ਆ। ਕਹਿੰਦਾ ਵੀ ਇਹ ਅੱਜ ਦੀ ਕਮਾਈ ਆ, ਮੈਂ ਜਿੱਥੇ ਕੰਮ ਕੀਤਾ ਸੀ, ਜਿਹੜਾ ਕੰਮ ਕੀਤਾ ਸੀ ਉਹਦੇ ਬਦਲੇ ਮੈਨੂੰ ਉਹਨਾਂ ਨੇ ਆਹ ਸੱਪ ਦਿੱਤਾ ਮਰਿਆ ਹੋਇਆ, ਹੁਣ ਮੈਂ ਕੀ ਕਰ ਸਕਦਾ? ਕਹਿੰਦਾ ਉਹਦੀ ਘਰ ਵਾਲੀ ਦੇ ਮਨ 'ਚ ਫੇਰ ਦਇਆ ਆਉਂਦੀ ਆ, ਕਹਿੰਦੀ ਚੱਲ ਕੁਛ ਕੀਤਾ ਤਾਂ ਸਹੀ। ਉਹਨੂੰ ਅੰਦਰ ਵਾੜ ਲੈਂਦੀ ਆ, ਰੋਟੀ ਪਾਣੀ ਦਿੰਦੀ ਆ। ਬਾਹਰ ਆਉਂਦੀ ਆ, ਉਹ ਡਾਂਗ ਨਾਲ ਚਲਾ ਕੇ ਸੱਪ ਆਪਦੇ ਘਰ ਦੇ ਛੱਤ ਤੇ ਸੁੱਟ ਦਿੰਦੀ ਆ ਤੇ ਰੱਬ ਅੱਗੇ ਅਰਦਾਸ ਕਰਦੀ ਆ, ਰੱਬਾ ਕਹਿੰਦੀ ਹੁਣ ਤੂੰ ਹੀ ਦੇਖ ਲਈ, ਪਹਿਲੀ ਵਾਰ ਕੰਮ ਕਰਕੇ ਆਇਆ, ਪਤਾ ਨਹੀਂ ਚੰਗਾ ਕਿ ਮਾੜਾ। ਅਗਲੇ ਦਿਨ ਸਵੇਰ ਹੁੰਦੀ ਆ, ਉਹਦਾ ਘਰ ਵਾਲਾ ਫੇਰ ਬਾਹਰ ਜਾਂਦਾ ਕੰਮ ਕੁਮ ਲੱਭਣ। ਉਸੇ ਟਾਈਮ ਉਹਨਾਂ ਦੇ ਘਰ ਦੀ ਛੱਤ ਉੱਤੋਂ ਦੀ ਕੋਈ ਇੱਲ ਉੱਡੀ ਜਾਂਦੀ ਹੁੰਦੀ ਆ। ਉਹਦੀ ਚੁੰਝ ਦੇ ਵਿੱਚ ਕਿਸੇ ਦਾ ਚੱਕਿਆ ਹੋਇਆ ਹਾਰ ਹੁੰਦਾ। ਉਸ ਇੱਲ ਦੀ ਨਿਗਾਹ ਪੈਂਦੀ ਆ ਉਹਨਾਂ ਦੇ ਘਰ ਦੇ ਛੱਤ ਦੇ ਉੱਤੇ ਪਏ ਮਰੇ ਸੱਪ ਤੇ। ਉਹ ਇੱਲ ਆਪਦਾ ਹਾਰ ਉਹਨਾਂ ਦੀ ਛੱਤ ਤੇ ਸੁੱਟ ਦਿੰਦੀ ਆ ਤੇ ਸੱਪ ਨੂੰ ਆਪਦਾ ਸ਼ਿਕਾਰ ਸਮਝ ਕੇ, ਆਪਦਾ ਭੋਜਨ ਸਮਝ ਕੇ ਚੱਕ ਕੇ ਲੈ ਜਾਂਦੀ। ਥੋੜੇ ਟਾਈਮ ਬਾਅਦ ਉਹਦੀ ਪਤਨੀ ਕੱਪੜੇ ਸੁੱਕਣੇ ਪਾਉਣ ਦੇ ਲਈ ਘਰ ਦੀ ਛੱਤ ਤੇ ਜਾਂਦੀ ਆ। ਉਹ ਦੇਖਦੀ ਆ ਕਿ ਜਿੱਥੇ ਸੱਪ ਪਿਆ ਸੀ ਉੱਥੇ ਇੱਕ ਹਾਰ ਪਿਆ। ਉਹ ਬੜੀ ਖੁਸ਼ ਹੁੰਦੀ ਹੈ ਤੇ ਰੱਬ ਦਾ ਸ਼ੁਕਰਾਨਾ ਕਰਦੀ ਹੈ। ਸ਼ਾਮ ਨੂੰ ਘਰੇ ਵਾਪਸ ਆਏ, ਆਪਦੇ ਪਤੀ ਨੂੰ ਦਿਖਾਉਂਦੀ ਹੈ ਵੀ ਆਹ ਲੈ ਹਾਰ, ਤੂੰ ਕੱਲ ਮਿਹਨਤ ਕਰਕੇ ਜਿਹੜੀ ਕਮਾਈ ਕਰਕੇ ਲੈ ਕੇ ਆਇਆ ਸੀ ਨਾ, ਉਹਦੇ ਬਦਲੇ ਰੱਬ ਨੇ ਆਪਾਂ ਨੂੰ ਹਾਰ ਦਿੱਤਾ, ਇਹ ਕਿੰਨਾ ਸੋਹਣਾ ਤੇ ਕਿੰਨਾ ਕੀਮਤੀ ਆ। ਜੇ ਤੂੰ ਹੋਰ ਕੰਮ ਕਰੇ ਵਧੀਆ ਕੰਮ ਕਰੇ ਤਾਂ ਰੱਬ ਤੈਨੂੰ ਪਤਾ ਨਹੀਂ ਕਿੰਨਾ ਕੁਛ ਹੋਰ ਦੇਵੇ। ਇਹ ਗੱਲ ਉਹ ਆਲਸੀ ਬੰਦੇ ਦੇ ਦਿਮਾਗ 'ਚ ਵੀ ਪੈ ਜਾਂਦੀ ਹੈ ਵੀ ਯਾਰ ਮੈਂ ਤਾਂ ਕੁਛ ਕੀਤਾ ਵੀ ਨਹੀਂ, ਮੈਂ ਤਾਂ ਇੱਕ ਸੱਪ ਮਾਰ ਕੇ ਇਹਨੂੰ ਜਾਣ ਕੇ ਝੂਠ ਬੋਲਿਆ ਵੀ ਆਹ ਮੇਰੀ ਅੱਜ ਦੀ ਕਮਾਈ ਆ, ਰੱਬ ਨੇ ਮੈਨੂੰ ਫੇਰ ਵੀ ਉਹਦੇ ਬਦਲੇ ਕੀਮਤੀ ਹਾਰ ਦੇ ਦਿੱਤਾ, ਤੇ ਜੇ ਮੈਂ ਸੱਚੀ ਮੁੱਚੀ ਕੰਮ ਕਰਾਂ ਤਾਂ ਰੱਬ ਤਾਂ ਮੈਨੂੰ ਬਹੁਤ ਕੁਛ ਦਊਗਾ। ਉਹ ਬੰਦਾ ਉਹ ਹਾਰ ਨੂੰ ਵੇਚ ਦਿੰਦਾ, ਵੇਚ ਕੇ ਜਿਹੜੇ ਪੈਸੇ ਆਉਂਦੇ ਆ ਉਹਦੇ ਨਾਲ ਬਿਜ਼ਨਸ ਕਰਦਾ, ਜੀ ਤੋੜ ਮਿਹਨਤ ਕਰਦਾ ਤੇ ਇੱਕ ਦਿਨ ਬਹੁਤ ਵੱਡਾ ਇੱਕ ਕਾਮਯਾਬ Businessman ਬਣਦਾ। ਦੋਸਤੋ, ਇਹ ਕਹਾਣੀ ਆਪਾਂ ਨੂੰ ਬਹੁਤ ਕੁਝ ਸਿਖਾਉਂਦੀ ਹੈ ਕਿ ਸਖਤ ਮਿਹਨਤ, ਹਾਰਡ ਵਰਕ ਹੀ ਸਫਲਤਾ ਦੀ ਕੁੰਜੀ ਆ। ਇਹੀ ਇੱਕ ਰਾਸਤਾ ਜਿਹੜਾ ਆਪਾਂ ਨੂੰ ਸਫਲਤਾ ਤੱਕ, ਸਾਡੇ ਮੁਕਾਮ ਤੱਕ, ਸਾਡੇ ਟੀਚੇ ਤੱਕ ਲਿਜਾ ਸਕਦਾ। ਇਹਦੇ ਇਲਾਵਾ ਕੋਈ ਹੋਰ ਸ਼ਾਰਟਕਟ ਹੈ ਨਹੀਂ। ਸੋ ਦੋਸਤੋ, ਮਿਹਨਤ ਕਰੋ ਵੱਧ ਤੋਂ ਵੱਧ, ਇਮਾਨਦਾਰੀ ਦੇ ਨਾਲ ਮਿਹਨਤ ਕਰੋ, ਕੰਮ ਕਰੋ। ਜੇ ਫੇਰ ਵੀ ਕਿਤੇ ਰਿਜ਼ਲਟ ਆਪਾਂ ਨੂੰ ਸਹੀ ਨਹੀਂ ਮਿਲਦਾ, ਗਲਤ ਹੁੰਦਾ ਕੁਛ, ਤਾਂ ਇਮਾਨਦਾਰੀ ਦੇ ਨਾਲ ਆਪਦੇ ਆਪ ਨੂੰ ਇਕੱਲੇ ਬਹਿ ਕੇ ਪੁੱਛਿਓ ਵੀ ਕਿਤੇ ਨਾ ਕਿਤੇ ਕੁਛ ਤਾਂ ਕੁਛ ਤਾਂ ਗੜਬੜੀ ਕੀਤੀ ਆ ਜਿਹਦਾ ਰਿਜ਼ਲਟ ਆਪਾਂ ਨੂੰ ਨਹੀਂ ਮਿਲਿਆ। ਜੇ ਪੂਰੀ ਇਮਾਨਦਾਰੀ ਵਰਤ ਕੇ ਸਖਤ ਮਿਹਨਤ ਕੀਤੀ ਹੋਊ ਤਾਂ ਰਿਜ਼ਲਟ ਗਰੰਟੀ ਨਾਲ ਮਿਲੂਗਾ ਹੀ ਮਿਲੂਗਾ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ। ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਭੁੱਲ ਜਾਵੋ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਤੁਸੀਂ ਮਾਫ ਨਹੀਂ ਕਰ ਸਕਦੇ, ਤੇ ਜਾਂ ਮਾਫ ਕਰ ਦਿਓ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਤੁਸੀਂ ਭੁਲਾ ਨਹੀਂ ਸਕਦੇ। ਅੱਜ ਦੀ ਕਹਾਣੀ ਹੈ ਇੱਕ ਅਜਿਹੇ ਬੰਦੇ ਦੀ ਜੋ ਬਹੁਤ ਹੀ ਬੀਜੀ ਲਾਈਫ ਬਤੀਤ ਕਰ ਰਿਹਾ ਸੀ। ਦਫ਼ਤਰ ਦੇ ਵਿੱਚ ਕੰਮ ਕਰਦਾ ਸੀ, ਹਰ ਵਕਤ ਕੰਮ ਦਾ ਬੋਝ, ਬੜਾ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਸੀ ਕੰਮ ਦੇ ਬੋਝ ਨਾਲ। ਦਫ਼ਤਰ 'ਚ ਕੰਮ ਪੂਰਾ ਨਹੀਂ ਹੁੰਦਾ ਸੀ ਉਦੋਂ ਤਾਂ ਉਹਦਾ ਮਾਲਕ, ਉਹਦਾ ਬੌਸ ਉਹਨੂੰ ਡਾਂਟਦਾ ਸੀ, ਉਹਦਾ ਮੂਡ ਆਫ ਹੋ ਜਾਂਦਾ ਸੀ। ਘਰੇ ਆ ਕੇ ਬੱਚਿਆਂ ਨੂੰ ਡਾਂਟਣ ਲੱਗ ਜਾਂਦਾ ਸੀ, ਆਪਣੀ ਘਰਵਾਲੀ ਨਾਲ ਲੜਾਈ ਕਰਨ ਲੱਗ ਜਾਂਦਾ ਸੀ। ਇੰਨਾ ਕੁ ਤੰਗ ਆ ਗਿਆ ਸੀ ਆਪਦੀ ਲਾਈਫ ਤੋਂ ਕਿ ਉਹਨੂੰ ਇਹ ਲੱਗਦਾ ਸੀ ਜ਼ਿੰਦਗੀ ਹੈ ਨਾ ਹੈ ਇੱਕ ਬਰਾਬਰ ਆ। ਦੋਸਤਾਂ ਦੇ ਫੋਨ ਆਉਣੇ ਉਹਨੇ ਕੱਟ ਕਰ ਦੇਣੇ, ਰਿਸ਼ਤੇਦਾਰਾਂ ਦੇ ਫੋਨ ਉਹ ਚੱਕਣੋਂ ਬੰਦ ਕਰਤੇ, ਹਰ ਵਕਤ ਖਿਝਿਆ ਖਿਝਿਆ ਰਹਿੰਦਾ ਸੀ। ਇੱਕ ਦਿਨ ਇੰਝ ਹੀ ਹੰਭ ਹਾਰ ਕੇ ਘਰੇ ਪਹੁੰਚਦਾ ਦਫ਼ਤਰ ਤੋਂ ਤਾਂ ਉਹਦਾ ਬੱਚਾ ਆ ਕੇ ਕਹਿੰਦਾ ਵੀ ਪਾਪਾ ਮੇਰਾ ਇੱਕ ਕੰਮ ਕਰ ਦਿਓ, ਮੈਨੂੰ ਹੋਮਵਰਕ ਕਰਾ ਦਿਓ। ਉਹ ਖਿਝਿਆ ਹੋਇਆ ਕਹਿੰਦਾ ਵੀ ਮੈਂ ਇੱਥੇ ਹੋਮਵਰਕ ਕਰਾਉਣ ਨੂੰ ਬੈਠਾ, ਮੈਂ ਵਿਹਲਾ ਬੈਠਾ। ਚਲੋ ਉਹ ਬੱਚਾ ਉਦਾਸ ਜਿਹਾ ਹੋ ਕੇ ਵਾਪਸ ਆਪਦੇ ਕਮਰੇ ਚਲਿਆ ਜਾਂਦਾ, ਜਾ ਕੇ ਪੜ੍ਹਾਈ ਕਰਨ ਲੱਗ ਜਾਂਦਾ। ਥੋੜਾ ਟਾਈਮ ਬੀਤਦਾ, ਉਹਨੂੰ ਲੱਗਦਾ ਵੀ ਮੈਨੂੰ ਆਪਦੇ ਬੱਚੇ ਦੀ ਗੱਲ ਸੁਣ ਲੈਣੀ ਚਾਹੀਦੀ ਸੀ, ਉਹ ਤਾਂ ਬੱਚਾ ਵਾ, ਉਹਦਾ ਕੀ ਕਸੂਰ ਆ। ਉੱਠ ਕੇ ਜਾਂਦਾ ਬੱਚੇ ਦੇ ਕਮਰੇ, ਦੇਖਦਾ ਕਿ ਬੱਚਾ ਪੜ੍ਹਦਾ ਪੜ੍ਹਦਾ ਹੀ ਸੁੱਤਾ ਪਿਆ ਹੁੰਦਾ, ਨੋਟਬੁੱਕ ਉਹਦੀ ਕਾਪੀ ਉਹਦੇ ਮੂੰਹ ਤੇ ਹੁੰਦੀ ਹੈ ਤੇ ਉਹ ਸੁੱਤਾ ਪਿਆ ਹੁੰਦਾ। ਉਹਨੂੰ ਲੱਗਿਆ ਵੀ ਚਲੋ ਹੁਣ ਤਾਂ ਸੁੱਤਾ ਪਿਆ, ਮੈਂ ਕਾਪੀ ਇਹਦੀ ਚੱਕ ਕੇ ਪਾਸੇ ਰੱਖ ਦਿੰਦਾ। ਜਦੋਂ ਉਹਨੇ ਕਾਪੀ ਚੱਕੀ ਤਾਂ ਉਹਦੇ ਦਿਮਾਗ 'ਚ ਆਉਂਦਾ ਵੀ ਮੈਂ ਦੇਖਾਂ ਤਾਂ ਸਹੀ ਇਹ ਕੀ ਪੜ੍ਹਦਾ ਸੀ। ਬੱਚਾ ਆਪਣੀ ਕਾਪੀ ਦੇ ਉੱਤੇ ਐਸੇ ਇੱਕ ਲੇਖ ਲਿਖ ਰਿਹਾ ਹੁੰਦਾ ਤੇ ਸਬਜੈਕਟ ਹੁੰਦਾ ਉਹ ਕੰਮ ਜਿਹੜੇ ਪਹਿਲਾਂ ਸਾਨੂੰ ਚੰਗੇ ਨਹੀਂ ਲੱਗਦੇ, ਬਾਅਦ ਵਿੱਚ ਸਾਨੂੰ ਹੌਲੀ-ਹੌਲੀ ਚੰਗੇ ਲੱਗਣ ਲੱਗਦੇ ਨੇ। ਬੱਚੇ ਨੇ ਇਸ ਸਬਜੈਕਟ ਦੇ ਉੱਤੇ ਪੈਰਾਗ੍ਰਾਫ ਲਿਖਤਾ ਸੀ, ਲੇਖ ਇੱਕ ਲਿਖਤਾ ਸੀ। ਉਹ ਬੰਦਾ ਉੱਥੇ ਬੈਠ ਕੇ ਉਹ ਪੜ੍ਹਨਾ ਸ਼ੁਰੂ ਕਰ ਦਿੰਦਾ, ਕਹਿੰਦਾ ਮੈਂ ਦੇਖਾਂ ਤਾਂ ਸਹੀ ਲਿਖਿਆ ਕੀ ਹੈ। ਉਹ ਬੱਚੇ ਨੇ ਸਭ ਤੋਂ ਪਹਿਲਾਂ ਤਾਂ ਲਿਖਿਆ ਵੀ ਧੰਨਵਾਦ ਸਾਡੇ ਪੇਪਰਾਂ ਦਾ, ਸਾਡੇ ਐਗਜ਼ਾਮਾਂ ਦਾ, ਜਿਹੜੇ ਸਾਨੂੰ ਸ਼ੁਰੂ 'ਚ ਤਾਂ ਚੰਗੇ ਨਹੀਂ ਲੱਗਦੇ ਪਰ ਉਹਨਾਂ ਦੇ ਖਤਮ ਹੋਣ ਤੋਂ ਬਾਅਦ ਸਾਨੂੰ ਛੁੱਟੀਆਂ ਮਿਲ ਜਾਂਦੀਆਂ, ਹੌਲੀਡੇ ਹੋ ਜਾਂਦੀਆਂ। ਦੂਜੇ ਨੰਬਰ ਤੇ ਲਿਖਿਆ ਸੀ ਕਿ ਧੰਨਵਾਦ ਉਹਨਾਂ ਕੌੜੀਆਂ ਦਵਾਈਆਂ ਦਾ ਜਿਹੜੀਆਂ ਖਾਣ ਮੌਕੇ ਤਾਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ, ਪਰ ਬਾਅਦ ਵਿੱਚ ਜਦੋਂ ਅਸੀਂ ਠੀਕ ਹੋ ਜਾਂਦੇ ਹਾਂ ਤਾਂ ਸਾਨੂੰ ਚੰਗੀਆਂ ਲੱਗਦੀਆਂ। ਅੱਗੇ ਉਹ ਬੱਚੇ ਨੇ ਲਿਖਿਆ ਸੀ, ਧੰਨਵਾਦ, thank you so ਮੱਚ ਉਸ ਅਲਾਰਮ ਕਲੌਕ ਦਾ ਜਿਹੜੀ ਸਾਨੂੰ ਸੁਬਾਹ ਸੁਬਾਹ ਜਦੋਂ ਉਠਾਉਂਦੀ ਹੈ ਚੰਗਾ ਨਹੀਂ ਲੱਗਦਾ, ਪਰ ਬਾਅਦ ਵਿੱਚ ਸਾਨੂੰ ਚੰਗਾ ਲੱਗਦਾ, ਕਿਉਂਕਿ ਸਾਨੂੰ ਇਹ ਪਤਾ ਲੱਗਦਾ ਵੀ ਅਸੀਂ ਅੱਜ ਵੀ ਜਾਗ ਰਹੇ ਹਾਂ, ਅੱਜ ਵੀ ਜਿਉਂਦੇ ਹਾਂ। ਉਸ ਤੋਂ ਅੱਗੇ ਲਿਖਿਆ ਸੀ ਕਿ thank you so ਮੱਚ, ਧੰਨਵਾਦ ਰੱਬ ਜੀ ਤੁਹਾਡਾ। ਉਹ ਬੱਚੇ ਨੇ ਰੱਬ ਦਾ ਧੰਨਵਾਦ ਕੀਤਾ ਕਿ ਮੇਰੇ ਪਾਪਾ ਨੂੰ ਤੁਸੀਂ ਮੇਰੀ ਲਾਈਫ 'ਚ ਭੇਜਿਆ। ਮੇਰੇ ਪਾਪਾ ਪਹਿਲਾਂ ਤਾਂ ਮੈਨੂੰ ਡਾਂਟਦੇ ਨੇ, ਘੂਰਦੇ ਨੇ, ਮੈਨੂੰ ਚੰਗਾ ਨਹੀਂ ਲੱਗਦਾ, ਪਰ ਬਾਅਦ ਵਿੱਚ ਮੈਨੂੰ ਘੁਮਾਉਣ ਲੈ ਕੇ ਜਾਂਦੇ ਨੇ, ਮੈਨੂੰ ਖਿਡੌਣੇ ਲੈ ਕੇ ਦਿੰਦੇ ਨੇ ਜਾਂ ਮੈਨੂੰ ਵਧੀਆ ਵਧੀਆ ਖਾਣ ਨੂੰ ਚੀਜ਼ਾਂ ਲਿਆ ਕੇ ਦਿੰਦੇ ਨੇ। ਇਸ ਲਈ ਰੱਬ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਾਪਾ ਨੂੰ ਮੇਰੀ ਜ਼ਿੰਦਗੀ 'ਚ ਭੇਜਿਆ, ਕਿਉਂਕਿ ਮੇਰਾ ਇੱਕ ਦੋਸਤ ਆ, ਉਹਦਾ ਤਾਂ ਪਾਪਾ ਹੀ ਇਸ ਦੁਨੀਆ 'ਚ ਹੈ ਨਹੀਂ। ਹੁਣ ਜਿਹੜੀ ਆਖਰੀਆਂ ਲਾਈਨਾਂ ਸੀ, ਉਹ ਲਾਈਨਾਂ ਨੇ ਇਸ ਬੰਦੇ ਨੂੰ ਝੰਜੋੜ ਕੇ ਰੱਖ ਦਿੱਤਾ, ਅੱਖਾਂ 'ਚ ਪਾਣੀ ਆ ਗਿਆ। ਉਹਨੂੰ ਇਹ ਲੱਗਣ ਲੱਗ ਗਿਆ ਵੀ ਮੇਰੀ ਜ਼ਿੰਦਗੀ ਵਿੱਚ ਇਹੋ ਜਿਹਾ ਕੀ ਹੈ ਨਹੀਂਗਾ। ਇਹ ਲਾਈਨਾਂ ਨੇ ਉਸ ਨੂੰ ਧੁਰ ਅੰਦਰੋਂ ਹਿਲਾ ਕੇ ਰੱਖ ਦਿੱਤਾ ਤੇ ਉਹ ਆਪਦੇ ਆਪ 'ਚ ਹੀ ਬੁੜਬੁੜਾਉਣ ਲੱਗ ਗਿਆ ਵੀ ਮੇਰੀ ਲਾਈਫ 'ਚ ਇੰਨਾ ਕੁਛ ਆ, ਮੇਰੀ ਲਾਈਫ ਦੇ ਵਿੱਚ ਕੀ ਕੁਛ ਨਹੀਂ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਮੈਂ ਉਹਨੂੰ ਮਿਸ ਕਰੀ ਜਾ ਰਿਹਾ। ਉਹ ਐਸੇ ਪੜ੍ਹਦਾ ਪੜ੍ਹਦਾ, ਬੱਚੇ ਦਾ ਪੈਰਾਗ੍ਰਾਫ ਪੜ੍ਹਦਾ ਪੜ੍ਹਦਾ ਆਪਣੇ ਆਪ 'ਚ ਹੀ ਬੁੜਬੁੜਾਉਣ ਲੱਗ ਗਿਆ ਸੀ। ਐਵੇਂ ਉਹ ਬੁੜਬੁੜਾਉਂਦਾ ਬੁੜਬੁੜਾਉਂਦਾ ਕਹਿਣ ਲੱਗ ਗਿਆ ਕਿ ਹੇ ਵਾਹਿਗੁਰੂ, ਹੇ ਰੱਬ ਜੀ, ਤੁਹਾਡਾ ਧੰਨਵਾਦ ਕਿ ਮੇਰੇ ਕੋਲੇ ਆਪਣਾ ਇੱਕ ਘਰ ਆ, ਮੇਰੇ ਕੋਲੇ ਇੱਕ ਚੰਗੀ ਨੌਕਰੀ ਆ, ਮੇਰੇ ਕੋਲੇ ਮੇਰਾ ਪਰਿਵਾਰ ਆ, ਮੇਰੇ ਬੱਚੇ ਨੇ। ਕਿਉਂਕਿ ਬਹੁਤ ਸਾਰੇ ਤਾਂ ਇਹੋ ਜਿਹੇ ਲੋਕ ਆ ਜਿਨ੍ਹਾਂ ਕੋਲੇ ਆਪਦਾ ਘਰ ਵੀ ਨਹੀਂ ਹੋਣਾ ਤੇ ਕਈਆਂ ਕੋਲੇ ਆਪਣਾ ਪਰਿਵਾਰ ਨਹੀਂ ਹੁੰਦਾ। ਫਿਰ ਕਹਿੰਦਾ, ਧੰਨਵਾਦ, ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਵਜ੍ਹਾ ਨਾਲ ਮੇਰੇ ਕੋਲੇ ਬਹੁਤ ਸੋਹਣਾ ਕਾਰੋਬਾਰ ਆ, ਕੰਮ ਆ। ਕੀ ਹੋਇਆ ਜੇ ਥੋੜਾ ਜਿਹਾ ਕੰਮ ਦਾ ਪ੍ਰੈਸ਼ਰ ਆ, ਤੇ ਕਈ ਤਾਂ ਕੰਮ ਨੂੰ ਤਰਸਦੇ ਫਿਰਦੇ ਨੇ। ਸ਼ੁਕਰਾਨਾ ਵਾਹਿਗੁਰੂ ਜੀ, ਸ਼ੁਕਰਾਨਾ ਰੱਬ ਜੀ ਕਿ ਤੁਸੀਂ ਮੈਨੂੰ ਇਹ ਜ਼ਿੰਦਗੀ ਦਿੱਤੀ, ਮੇਰੇ ਸਾਹ ਚੱਲ ਰਹੇ ਨੇ, ਮੈਂ ਆਪ ਜੀ ਦਾ ਦਿੱਤਾ ਹੋਇਆ ਹਰ ਪਲ ਮਾਣ ਰਿਹਾ ਹਾਂ। ਕਹਾਣੀ ਤਾਂ ਹੋ ਜਾਂਦੀ ਹੈ ਇੱਥੇ ਖਤਮ ਜੀ, ਪਰ ਮੈਸੇਜ ਇਹ ਐਡਾ ਵੱਡਾ ਆਪਣੀ ਜ਼ਿੰਦਗੀ 'ਚ ਆ ਨਾ ਕਿ ਜੇ ਇਸ ਚੀਜ਼ ਨੂੰ ਸਮਝ ਲਿਆ ਤਾਂ ਸਾਰੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜੂ। ਜਿਵੇਂ ਵੀ ਆ, ਜਿੱਥੇ ਵੀ ਆ, ਜਿਹੋ ਜਿਹੇ ਵੀ ਮਾਹੌਲ 'ਚ ਆ, ਉਹਦੇ 'ਚ ਖੁਸ਼ ਰਹਿਣਾ ਸਿੱਖੋ, ਉਹਦਾ ਸ਼ੁਕਰਾਨਾ ਕਰਨਾ ਸਿੱਖੋ ਤੇ ਹਰ ਪਲ ਉਹ ਸ਼ੁਕਰਾਨਾ ਕਰਦੇ ਕਰਦੇ ਉਸ ਵਾਹਿਗੁਰੂ ਦਾ, ਉਹਦੀ ਰਜ਼ਾ 'ਚ ਖੁਸ਼ ਰਹਿਣਾ ਸਿੱਖੋ। ਆਪਣੇ ਹੌਸਲਿਆਂ ਨੂੰ ਬੁਲੰਦ ਰੱਖੋ ਤੇ ਜਦੋਂ ਹੌਸਲੇ ਬੁਲੰਦ ਰਹਿਣ ਲੱਗ ਗਏ, ਫਿਰ ਇਹੋ ਜਿਹਾ ਕੋਈ ਕੰਮ ਨਹੀਂ, ਇਹੋ ਜਿਹੀ ਕੋਈ ਸਟੇਜ ਨਹੀਂ ਜਿਹਨੂੰ ਅਸੀਂ ਪਾ ਨਹੀਂ ਸਕਦੇ, ਇਹੋ ਜਿਹਾ ਕੋਈ ਮੁਕਾਮ ਨਹੀਂ ਜਿਹਦੇ ਤੇ ਅਸੀਂ ਪਹੁੰਚ ਨਹੀਂ ਸਕਦੇ। ਤੇ ਮੈਂ ਵੀ ਸ਼ੁਕਰਾਨਾ ਕਰਦਾ ਵਾਹਿਗੁਰੂ ਦਾ ਕਿ ਮੈਨੂੰ ਤੁਹਾਡੇ ਵਰਗੇ ਦੋਸਤ ਇਸ ਪਲੇਟਫਾਰਮ ਦੇ ਜ਼ਰੀਏ ਮਿਲੇ। ਸ਼ੁਕਰਾਨਾ ਵਾਹਿਗੁਰੂ, ਸ਼ੁਕਰਾਨਾ ਅਕਾਲ ਪੁਰਖ ਜੀ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਕਮੈਂਟ ਕਰਨਾ ਜ਼ਰੂਰ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਜ਼ਰੂਰ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਅੱਗੇ ਮਿਲਾਂਗੇ ਕਿਸੇ ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ, ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।